ਕਾਰ ਵਾਲੀ ਦੇ ਨਾਲ ਸਮਾਨ ਲੈਣ ਗਏ ਵਿਅਕਤੀ ਤੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਘੇਰ ਕੇ ਉਸ ਨੂੰ ਗੋਲੀ ਮਾਰੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦੇ ਵਿੱਚ ਕਾਨੂੰਨ ਵਿਵਸਥਾ ਡਗਮਗਾਉਂਦੀ ਨਜ਼ਰ ਆ ਰਹੀ ਹੈ ਅੱਜ ਦੇ ਨਹੀਂ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਅੰਮ੍ਰਿਤਸਰ ਦੇ ਗੇਟ ਹਕੀਮਾ ਦੇ ਅਦੀਨੋਂ ਦੇ ਇਲਾਕੇ ਜਿੱਥੇ ਦੇ ਰਾਤ ਆਪਣੀ ਪਤਨੀ ਦੇ ਨਾਲ ਬਾਜ਼ਾਰ ਤੋਂ ਸਾਮਾਨ ਲੈ ਕੇ ਆ ਰਿਹਾ ਵਿਅਕਤੀ ਜਿਸ ਨੂੰ ਕੁਝ ਨੌਜਵਾਨਾਂ ਦੇ ਵੱਲੋਂ 꺥ਲ ਕੇ ਗੋਲੀ ਮਾਰ ਦਿੱਤੀ ਗਈ ਉਸ ਨੂੰ ਬੁਰੀ ਤਰੀਕੇ ਦੇ ਨਾਲ ਜ਼ਖਮੀ ਕੀਤਾ ਗਿਆ ਜਿਸ ਤੋਂ ਬਾਅਦ ਜ਼ਖਮੀ ਨੌਜਵਾਨ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਜਾਣਕਾਰੀ ਦਿੰਦੇ ਆ ਨੌਜਵਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਆ ਕਿਹਾ ਹੈ ਕਿ ਉਸ ਦੀ ਸਲੂਨ ਦੀ ਦੁਕਾਨ ਹੈ ਉਸ ਦੀ ਦੁਕਾਨ ਤੇ 10 ਨੌਜਵਾਨ ਕਟਿੰਗ ਕਰਾਉਣ ਆਉਂਦੇ ਨੇ ਤੇ ਜਿਸ ਨੂੰ ਲੈ ਕੇ ਕੁਝ ਨੌਜਵਾਨਾਂ ਨੇ ਉਸਤੇ ਹਮਲਾ ਕੀਤਾ ਦੇਖਿਆ ਹੈ ਕਿ ਹੈ ਕਿ ਉਹ ਨੌਜਵਾਨ ਇਹਨਾਂ ਦੀ ਦੁਕਾਨ ਤੇ ਕਿਉਂ ਆਉਂਦਾ ਹੈ ਇਸੇ ਦੌਰਾਨ ਨੌਜਵਾਨ ਦੀ ਪਤਨੀ ਨੇ ਕਿਹਾ ਕਿ ਉਹ ਬਾਜ਼ਾਰ ਤੋਂ ਸਮਾਨ ਲੈ ਕੇ ਆ ਰਹੇ ਸਨ ਕੈਸੇ ਦਰਮਿਆਨ ਉਸਦੇ ਪਤੀ ਦੀ ਮਾਰਕੁੱਟ ਕੀਤੀ ਗਈ ਹੈ ਤੇ ਪਤਨੀ ਨੇ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਥੇ ਜਿਹੜੀ ਸ਼ਿਕਾਇਤ ਹੈ ਉਹ ਮਿਲ ਚੁੱਕੀ ਹੈ ਤੇ ਪੁਲਿਸ ਵੱਲੋਂ ਦੀ ਕਾਰਵਾਈ ਕਰ ਰਹੀ ਹੈ ਸੰਦੀਪ ਸੰਦੀਪ ਜੀ ਕੀ ਗੱਲ ਹੋਈ ਹੈ ਬ੍ਰਦਰ ਮੈਂ ਆਪਣੀ ਵਾਈਸ ਨਾਲ ਘਰ ਦਾ ਸਮਾਨ ਲੈ ਕੇ ਆ ਰਿਹਾ ਸੀ ਪਿੱਛੋਂ ਸਾਡੇ ਮੁਹੱਲੇ ਦੇ ਬੰਦ ਮੁੰਡੇ ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ ਸਿਰ ਪਾੜਿਆ ਸੱਤ ਜਗ੍ਹਾ ਤੋਂ ਪਿਸਤੋਲ ਕਿਹਨਾਂ ਤਾਕਾ ਵੀਆ ਕੀ ਕੋਈ ਪੁਰਾਣੀ ਗੋਲੀ ਰੰਜੀਸ਼ ਨੇ ਕੀ ਕੋਈ ਲੜਕਾ ਉਹ ਮੇਰੇ ਕੋ ਅਕਡਿੰਗ ਦੀ ਦੁਕਾਨਾ ਮੇਰੀ ਮੇਕੋਂਦਾ ਹੈ ਉਹ ਕਹਿੰਦਾ ਤੇਰੇ ਕੋ ਕਿਉਂ ਹੁੰਦਾ ਬਸ ਇਹ ਗੱਲ ਦੇ ਚੱਲਦੇ ਅੱਛਾ ਹਾਂਜੀ ਕੋਈ ਪੈਸੇ ਦਾ ਲੈਣ ਨਹੀਂ ਪੈਸੇ ਦਾ ਕੋਈ ਲੈਣ ਦੇ ਨਹੀਂ ਕੀ ਰਾਣੀ ਨੇ ਕੋਈ ਰੰਜੀਸ਼ ਨਹੀਂ ਕੀਤੀ ਕੋਈ ਵੀ ਨਹੀਂ ਭਾਜੀ ਉਹ ਤੁਸੀਂ ਕੀ ਮੰਗ ਕਰਦੇ ਮੈਂ ਬ੍ਰਦਰ ਅਹੀ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਵਾ ਲੱਗਦਾ ਵੀ تین ਜਣੇ ਗੋਲੀਆਂ ਚਲਦੀਆਂ ਨਜ਼ਰ ਆ ਰਹੀਆਂ ਹਾਂਜੀ ਕੀ ਕੀ ਮੰਗ ਕਰਦੇ ਤੁਸੀਂ ਬ੍ਰਦਰ ਕੁਛ ਨਹੀਂ ਇਨਸਾਫ ਮਿਲਣਾ ਚਾਹੀਦਾ ਬਾਸ ਕੀ ਤੁਹਾਡਾ ਕੀ ਖੋ ਕੇ ਲੈ ਗਏ ਨੇ ਮੇਰਾ ਬ੍ਰਦਰ ਉਹਨ ਮੇਰੇ ਕੋ ਗਲੇ ਤੇ ਚਾਨੀ ਚਾਂਦੀ ਦੀ ਬ੍ਰੇਸਲੇਟ ਸੀ ਤੇ ਇੱਕ ਮੇਰਾ ਫੋਲਡ 2 ਫੋਨ ਸੀ ਸੈਮਸੰਗ ਦਾ ਇੱਕ ਹੋਰ ਵਿਅਕਤੀ ਹੋ ਮੇਰੇ ਇੱਕ ਮੰਡੀ ਵਿਕਾਸ ਆ ਤੇ ਇੱਕ ਕਾਕਾ ਭਈਆ ਤੇ ਚਾਰ ਜਾਣੇ ਹੋਰ ਸੀ ਨਾਲ ਉਹਨਾਂ ਦੇ ਕਿਥੋਂ ਦੇ ਰਹਿਣ ਵਾਲੇ ਹੋ ਇੱਕ ਬੰਗਲਾ ਬਸਤੀ ਦਾ ਇੱਕ ਮਾਲ ਮੰਡੀ ਦਾ ਬਾਕੀ ਚਾਰਾਂ ਨੂੰ ਪ੍ਰਸ਼ਾਸ ਦੇ ਕੀ ਸੀ 6 ਬੰਦੇ ਸੀ ਹਾਂਜੀ ਮੇਰੀ ਲਾਹਾਰੀ ਉਹਨਾਂ ਨੇ ਇਹ ਇੱਥੇ ਤੇ ਆਹੀ ਰਸਾਲਗੇ ਟੋਖੜ ਪੀਕੇ ਆਂਦੇ ਹੀ ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇੜ ਲਿਆ ਮੇਰੇ ਦਿਓਰ ਵੀ ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਤੇ ਸਿਰ ਤੇ ਵੀ ਛੱਟ ਲੱਗੀ ਉਹਨਾਂ ਤੇ ਤੋਦ ਕਿਹਦੇ ਤੁਸੀਂ ਆਹੀ ਮੋਟਰਸਾਈਕਲ ਤੇ ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਹੀ ਸ਼ਾਇਦ ਪੈਲੋ ਦੇ ਹੈ ਗਜ਼ਿਹਰ ਨੂੰ ਨਹੀਂ ਪਤਾ ਉਹਨਾਂ ਨੇ ਹੜਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ ਕਿ ਕਲ ਤੁਸੀਂ ਤੁਹਾਡਾ ਘਰ ਰੋਣਾ ਸੀ ਦੋ ਜਣੇ ਗਏ ਸੀ ਹਾਂਜੀ ਕਾਰਨ ਕੀ ਘਰ ਚੱਲ ਗਿਆ ਕਾਰਨ ਪਤਾ ਨਹੀਂ ਕੀ ਹੈ ਗਾਇਬ ਸਹੀ ਖਾ ਪੀ ਕੇ ਹੁੰਦੇ ਸੀ ਕਮ ਫਿਰ ਕੇ ਉਹਨਾਂ ਨੇ ਉਹ ਮੌਕੇ ਤੇ ਹਾਨੂੰ ਘੇਰ ਲਿਆ ਨਹੀਂ ਤੇ ਹਾਂ ਹਾਂ ਕੀ ਤੁਹਾਡੇ ਘਰ ਆਉਂਦੇ ਹਾਂ ਬਹੁਤ ਕ੍ਰਿਟੀਕਲ ਹੈ ਕਿ ਅਵੇਲਾ ਤੁਸੀਂ ਉਹ ਜਾਂਦੀ ਉਹਨਾਂ ਨੇ ਤੇ ਪੈਰਾ ਚ ਮਾਰੀ ਉਹਨਾਂ ਦੇ ਤੇ ਦੋਵੇਂ ਬਗਰੇ ਬਗਰੇ ਕੋ ਫੋਕਸ ਰਹਾ ਵਗੈਰਾ ਨਹੀਂ ਕੰਨੀ ਹਾਂ ਇਹ ਇੱਕ ਹਸਲਾ ਹੈ ਬਾਕੀ ਉਹਨਾਂ ਨੇ ਕੜੇ-ਕੁੜੇ ਹੱਥ ਨਾ ਪਹੁੰਚ ਜਾਦਾ ਮਾਰਿਆ ਸਿਰ ਸੁਰ ਪਾੜਦਾ ਹੈ ਜਿਹੜਾ ਤੋਂ ਨਾੜਦ ਲੱਗ ਕੋਈ ਵੀ ਵਗਾਰ ਕੋਈ ਲੋਕਾਂ ਨੇ ਛੁਡਾਇਆ ਨਹੀਂ ਕੋਈ ਨਹੀਂ ਹੱਤ ਪਿਆ ਕੋਈ ਨਹੀਂ ਛੁਡਾਇਆ ਜੇ ਬਾਕੀ ਮੇਰੇ ਮੈਂ ਆਪਣੇ ਘਰ ਤੇ ਆਨੂ ਬੁਲਾਇਆ ਉਹਨਾਂ ਨੇ ਛੁਡਾਇਆ ਉਹਨਾਂ ਨੇ ਹਾਂਜੀ ਹਾਂਜੀ ਕਰਦੀ ਆ ਕੀ ਮੰਗ ਕਰਦੇ ਤੁਸੀਂ ਅਸੀਂ ਕਹਿੰਦੇ ਉਹਨਾਂ ਨੂੰ ਫੜੋ ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ ਸਰ ਜੀ ਪੀ ਮੈਂ ਆਪਣਾ ਨੰਮ ਮੇਰਾ ਨਾਮ ਵਾਈਕਲ ਸਿੰਘ ਦਾ ਗਵਾ ਤੇ ਐ ਅਸੀਂ ਗੇੜ ਕੀ ਹਮਲੇ ਵਰ ਕੋਲੋਨੀ ਮਕਾਨ ਨੰਬਰ 105 ਦੇ ਰਹਿਣ ਵਾਲੇ ਸਰ ਕੀ ਗੱਲ ਹੋਈ ਅੱਜ ਭਾਜੀ ਸਰ ਮੇਰਾ ਲੜਕਾ ਤੇ ਮੇਰੀ ਨੂੰਹ ਉਥੇ ਖਾਣ ਪੀਣ ਗਏ ਸੀ ਕਿਹੜੀ ਜਗ੍ਹਾ ਤੇ ਇੱਕ ਹਾਲਗਟ ਗਏ ਸੀ ਤੇ ਉਹ ਹਾਲਗਟਾਂ ਤੇ ਬਾਕੀ ਸਾਡੇ ਤੇ ਕੁਆੜਿਆਂ ਦੀ ਪੁਲੀ ਗਈ ਸੀ ਤੇ ਉਥੋਂ 7-8 ਮੁੰਡੇ ਪੈ ਗਏ ਉਹਨਾਂ ਦੇ ਪਹਿਲਾਂ ਤੇ ਸਿਰ 'ਚ ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ ਸਾਡਾ ਪੁਲਿਸ ਪ੍ਰਸ਼ਾਸਨ ਅਗੇ ਬੇਨਤੀ ਨਿਵੇਦਨ ਕਰਦੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਮਾਨ ਸਾਹਿਬ ਸਾਡੇ ਜੀ ਮੰਤਰੀ ਰਹੇ ਨੇ ਇਸ ਨਸ਼ੇ ਦੇ ਤੇ ਉਹ ਦੂਜੇ ਬਦਖਲਾਫ ਤੇ ਬੋਲਣ ਦੇ ਨੇ ਸਾਡੀ ਬਹੁਤ ਮਿਹਰਬਾਨੀਆਂ ਕਿ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ ਕਾਰਨ ਦਾ ਤੇ ਪਤਾ ਨਹੀਂ ਮੈਂ ਤੇ ਆਪ ਆਟੋ ਚ ਆ ਰਿਹਾ ਬੈਟਰੀ ਆ ਰਿਹਾ ਮੈਂ ਤਾਂ ਕੰਮ ਤੋਂ ਆਇਆ ਹੀ ਪਤਾ ਨਹੀਂ ਮੁੰਡੇ ਇੱਥੇ ਮੇਰਾ ਸਲੂਨ ਦੀ ਦੁਕਾਨ ਹੈਗੀ ਆ ਕਿਤੇ ਹੋ ਸਕਦਾ ਕੋਈ ਵਾਲ ਬੁਲ ਜਾਂ ਨਾ ਕੱਟੇ ਹੋ ਜਾਂ ਕੋਈ ਤੇ ਗੱਲਬਾਤ ਹੋਈ ਹੋਵੇ ਉਹਨਾਂ ਨੇ ਉਹ ਹੀ ਰੰਜਸ਼बाजी ਗੱਡੀ ਮੇਰੇ ਲੜਕੇ ਨਾਲ ਵੱਡੇ ਨਾਲ ਸੰਦੀਪ ਜੀ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਹਾਂ ਜੀ ਕੰਪਲੀਟ ਕਰਕੇ ਅਸੀਂ ਗੇਟ ਕੋਲ ਮਾਂ ਤੋਂ ਕਹਿੰਦੇ ਸੀ ਕੁਝ ਨਹੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ ਹਾਲੀ ਤੱਕ ਕੋਈ ਅਏ ਨਹੀਂ ਹਾਲੀ ਤੱਕ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਣੋ ਇਹੋ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਸਾਡੇ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਧਿਆਨ ਲਾਗੇ ਸਾਕੇ ਪਤਾ ਲੱਗ ਜਾਏ ਇੱਕ ਵਾਰ ਸਾਰੇ ਇੱਥੇ ਵਾਰਦਾਤ ਹੋਏ ਲੱਗੇ ਸਾਕੇ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਨਹੀਂ ਸ਼ਿਕਾਇਤ ਕਹਿੰਦੇ ਲੋਕ ਤੇ ਬਹੁਤ ਹੈਗੇ ਪਰ ਸਾਰੇ ਇੱਕ ਪਿੱਛੇ ਕਿਸੇ ਨੇ ਨਹੀਂ ਛਿੜਾਇਆ ਹਾਂਜੀ ਹਾਂਜੀ ਸਾਰੇ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਡਿੱਗਣ ਲੱਗੇ ਹਾਂਜੀ ਜੀ ਸਰ ਸੰਦੀਪ ਸਿੰਘ ਦਾ son of ਵਾਹਿਗੁਰੂ ਸਿੰਘ ਦਾ ਵਾਸੀ ਗੇੜਕੀ ਮਾਂ ਗਲੀ ਨੰਬਰ 3 ਉਹ ਕਹਿੰਦਾ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ ਲੜਾਈ ਝਗੜੇ ਦੌਰਾਨ ਇਹਨਾਂ ਤੇ ਸੱਟਾਂ ਲੱਗੀਆਂ ਨੇ ਤੇ ਜੋ ਕਹ ਆਪਾਂ ਹਾਂ ਗੋਲੀ ਵੀ ਚੱਲੀ ਹੈ ਗੋਲੀਆਂ ਨਾਲ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ ਤੇ ਜੋ ਕ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ داخل ਕਰਨ ਤੋਂ ਬਾਅਦ ਸਾਡੇ ਕੋਲ ਨਾ ਤਲਾਹ ਦੇਤੀ ਆ ਨਾ ਆਪਣਾ ਥਾਣੇ ਜਿਹੜੀ ਆ ਤਲਾਹ ਦੇ ਦੇ ਦਿੱਤੀ ਆ ਤੇ ਥਾਣੇ ਤੇ ਜੋ ਵੀ ਥਾਣੇ ਤੋਂ ਆਉਣਗੇ ਉਹ ਆਪਣੀ ਪੁਲਿਸ ਕਾਰ ਵੀ